ਹਾਂਜੀ, ਜੀ ਆਇਆਂ ਨੂੰ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਉਮੀਦ ਕਰਦਾ ਵੀ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਆਏ ਸੀ ਖੇਤ ਦੇ ਵਿੱਚ ਗੇੜਾ ਮਾਰਨ ਵਾਸਤੇ। ਬਰਾਨੀ ਸਰ੍ਹੋਂ ਬੀਜ ਰੱਖੀ 1 ਮਰਬਾ, ਤੇ ਤੁਹਾਨੂੰ ਸਰ੍ਹੋਂ ਵੀ ਦਿਖਾਉਂਦੇ ਆਂ ਆਪਾਂ ਕਿੱਡੀ ਕਿੱਡੀ ਕੁ ਖੜ੍ਹੀ ਆ। ਤੇ ਕੱਲ੍ਹ ਅਸੀਂ ਉਹਦੇ 'ਚ ਪਾਣੀ ਵੀ ਲਾਉਂਦੇ ਸੀਗੇ ਤੇ ਮੋਟਰਾਂ ਨਾਲ ਚੱਕ ਕੇ ਪਾਣੀ ਪੂਣੀ ਲਾਈ ਜਾਂਦੇ ਸੀਗੇ। ਤੇ ਸਰ੍ਹੋਂ ਦਿਖਾਉਂਦੇ ਤੁਹਾਨੂੰ, ਆ ਜਾਓ। ਉਹ ਜਿਹੜੀ ਗੁੱਠ ਹੈ ਨਾ, ਉਹ ਬੰਦਾ ਤੁਰਿਆ ਜਾਂਦਾ, ਉਹ ਗੁੱਠ ਤੋਂ ਲੈ ਕੇ ਤੇ ਇੱਧਰ ਉਹ ਖੰਭਾ ਸਾਰਾ ਪੂਰੇ 25 ਕਿੱਲੇ ਆ ਸਰ੍ਹੋਂ ਦੇ। ਤੇ ਆਹ ਦੇਖੋ ਵੀ ਏਡੀ ਏਡੀ ਖੜ੍ਹੀ ਹੈ ਸਰ੍ਹੋਂ, ਬਰਾਨੀ ਆ, ਟਿੱਬੇ ਦੇ ਉੱਤੇ ਆ। ਤੇ ਉੱਥੇ ਅਸੀਂ ਰਾਤ ਨੂੰ ਧੂੰਈ ਬਾਲਦੇ ਹੁੰਦੇ ਆਂ, ਰਾਖੀ ਰੱਖਦੇ ਆਂ ਇਹਦੀ। ਤੇ ਚਲੋ ਤੁਹਾਨੂੰ ਮੈਂ ਦਿਖਾ ਦਿੰਨਾ। ਕੱਲ੍ਹ ਅਸੀਂ ਪਾਣੀ ਪੂਣੀ ਲਾਇਆ ਸੀ ਤੇ ਖਾਦ ਵੀ ਪਾਈ ਇਹਨੂੰ ਬਰਾਨੀ 'ਚ। ਤੇ ਤਰੇਲ ਵੀ ਵਾਹਵਾ ਪਈ ਹੋਈ ਹੈ, ਭਿੱਜੀ ਖੜ੍ਹੀ ਆ, ਦੇਖੋ ਜੀ। ਉਵੇਂ ਆਪਾਂ ਇਹਦੇ ਵਿੱਚ ਕਿਆਰੇ ਬਣਾ ਕੇ ਵੀ ਲਾ ਸਕਦੇ ਆਂ ਵੀ। ਆਹ ਦੇਖੋ ਵੀ ਇੱਧਰਲੇ ਪਾਸੇ ਨਾ ਸਾਰਾ ਪੱਧਰ ਹੀ ਪਿਆ ਥਾਂ, ਤੇ ਉਵੇਂ ਵੈਸੇ ਟਿੱਬੀਆਂ ਹੈਗੀਆਂ ਇਹਦੇ ਉੱਤੇ। ਤੇ ਵੈਸੇ ਕੀ ਹੈ ਵੀ ਹੁਣ ਧੁੰਦ ਦੇ ਕਰਕੇ ਪਲੇਟਾਂ ਚੱਲਦੀਆਂ ਨਹੀਂ ਆ, 12 ਕੁ ਵਜੇ ਚੱਲਦੀਆਂ, ਉਹੋ ਜਿਹਾ ਪ੍ਰੈਸ਼ਰ ਨਹੀਂ ਬਣਦਾ 4 ਇੰਚੀ। ਤੇ ਇਸ ਕਰਕੇ ਫਿਰ ਅਸੀਂ ਪਾਈਪਾਂ ਨਾਲ ਹੀ ਲਾ ਰਹੇ ਹਾਂ। ਤੇ ਤੁਹਾਨੂੰ ਪਾਈਪਾਂ ਦਿਖਾਉਣਾ ਮੈਂ। ਆਹ ਦੇਖੋ, ਅਸੀਂ ਪਾਈਪ ਲਾ ਰੱਖੀ ਹੈ, ਘਰੋਂ ਲਿਆਉਂਦੇ ਹਾਂ ਪਾਈਪ ਅਸੀਂ। ਘਰ ਦੇ ਜਮਾਂ ਸਾਹਮਣੇ ਲੱਗੀਆਂ ਹੋਈਆਂ ਪਲੇਟਾਂ। ਤੇ ਆਹ ਕੱਲ੍ਹ ਪਾਣੀ ਵੀ ਲਾਇਆ ਸੀਗਾ। ਦੇਖੋ ਕਿੱਡੇ ਕਿੱਡੇ ਖੱਡੇ ਪੱਟ ਰੱਖੇ ਆ। ਤੇ ਦੇਖੋ ਇੱਧਰਲੇ ਪਾਸੇ ਸੁੱਕੀ ਆ, ਉੱਥੇ ਉਹ ਪਾਣੀ ਲੱਗਿਆ ਹੋਇਆ ਸਾਰੇ। ਤੇ ਉਹ ਸਿਰੇ ਤੱਕ ਪਾਣੀ ਲੱਗ ਚੁੱਕਿਆ। ਹੁਣ ਅਸੀਂ ਪਾਈਪ ਪੱਟ ਕੇ ਪਿੱਛੇ ਲਈ ਜਾਂਦੇ ਆਂ। ਤੇ ਉਹ ਪਾਪਾ ਲੱਗਿਆ ਖੜ੍ਹਾ ਗੋਡੀ ਕੱਢਣ। ਤੇ ਉਹ ਦੇਖੋ ਵੀ ਇਹ ਜੀ ਸਰ੍ਹੋਂ ਖੜ੍ਹੀ ਆ। ਉੱਥੋਂ ਆਈ ਪਾਈਪ ਆ, ਕੱਲ੍ਹ ਅਸੀਂ ਦੂਰੀ ਯਾਰ ਇੱਧਰੋਂ ਕਿਆਰਾ ਚਾਲੂ ਕਰਤਾ ਬਣਾ ਕੇ, ਉਹ ਉੱਧਰ ਵਿਛਾਈ ਹੋਈ ਆ, ਇੱਧਰ ਹੁਣ ਨਵਾਂ ਲਾਉਣਾ ਚਾਲੂ ਕਰਾਂਗੇ। ਤੇ ਆਹ ਦੇਖੋ ਵੀ ਐਂ ਕਰਕੇ ਲਾਉਂਦੇ ਆ ਪਾਣੀ। ਸਾਡਾ ਸਿਸਟਮ ਦੇਖ ਲਓ, ਕਲੰਪ ਜਿਹਾ ਲਾ ਰੱਖਿਆ। ਹੁਣ ਤਾਂ ਕਿਉਂਕਿ ਧੁੰਦ ਆ ਹਜੇ, ਤੜਕੇ ਦੇ ਮਤਲਬ 7:30 ਵਜੇ ਹੋਏ ਆ, ਇਸ ਕਰਕੇ ਪਲੇਟਾਂ ਨਹੀਂ ਚੱਲਦੀਆਂ। ਤੇ ਆਪਾਂ ਉਹ ਬਾਈ ਕੋਲੇ ਚੱਲਦੇ ਆਂ, ਦੇਖਦੇ ਆਂ ਉਹ ਕੀ ਕਰਦਾ ਉੱਥੇ ਬੈਠਾ। ਧੂੰਏਂ ਕੋਲੇ ਅੱਗ ਬਾਲਦਾ। ਆਹ ਦੇਖੋ ਕਿੱਡਾ ਵੱਡਾ ਖੱਡਾ ਪੱਟਤਾ। ਆਹ ਦੇਖੋ, ਇੱਥੇ ਧੂੰਈ ਬਾਲਦੇ ਆ ਰਾਤ ਨੂੰ।
ਅੱਗ, ਅੱਗ, ਅੱਗ ਸੇਕ, ਅੱਗ ਸੇਕ। ਬਹਿ, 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 ਥੱਲੇ ਆ, ਬਹਿ। ਅੱਗ ਸੇਕ, ਅੱਗ ਸੇਕ। ਅੱਗ ਸੇਕ ਯਾਰ, ਬਹਿ।
ਇੱਥੇ ਝਟਕਾ ਮਸ਼ੀਨ ਲਾ ਰੱਖੀ ਆ, ਪਲੇਟ ਪਈ ਆ, ਮਸ਼ੀਨ ਪਈ ਆ, ਬੈਟਰੀ ਪਈ ਆ, ਤੇ ਆਹ ਦੇਖੋ ਤਾਰ ਲਾਈ ਹੋਈ। ਉਹ ਟੁੰਬਾ ਦਿਖਦਾ ਸਿੱਧੀ, ਉਹ ਉਹਨਾਂ ਨੂੰ ਤਾਰ ਜਾਂਦੀ ਆ, ਤਾਰਬੰਦੀ ਕਰੀ ਹੋਈ ਆ। ਤੇ ਹਾਂਜੀ, ਅੱਜ ਦਾ ਬਲੌਗ ਆਪਾਂ ਇੱਥੇ ਸਮਾਪਤ ਕਰਦੇ ਆਂ। ਦਿਓ ਆਗਿਆ, ਫੇਰ ਨਵੇਂ ਬਲੌਗ 'ਚ ਮਿਲਾਂਗੇ। ਜਦ ਤੱਕ ਰੱਬ ਰਾਖਾ।